ਸਾਡੇ ਤਰੰਤ ਕਰਨ ਪੁਲਿਸ ਦੀ ਐਸਪੀਡੀ ਡੀਐਸਪੀਡੀ ਸੀਏ ਦੀ ਟੀਮ ਵੱਲੋਂ ਜਿਹੜੀ ਹੈਗੀ ਹੈ ਦੋ ਮੁਕਦਮ ਦੋ ਕੇਸਾਂ ਦੇ ਵਿੱਚ ਅੱਛੀ ਰਿਕਵਰੀ ਤੇ ਕਾਮਯਾਬੀ ਹਾਸਲ ਕੀਤੀ ਗਈ ਹੈ ਸੋ ਪਹਿਲਾ ਜਿਹੜਾ ਕੇਸ ਹੈਗਾ ਉਸ ਦੇ ਵਿੱਚ ਗੁਰਪੀਰ ਸਿੰਘ ਜੋ ਖਾਲੜਾ ਥਾਣੇ ਦਾ ਰਹਿਣ ਵਾਲਾ ਹੈ ਜੋ ਹੈਗਾ ਖਾਲੜਾ ਦਾ ਰਹਿਣ ਵਾਲਾ ਲekin ਫਿਲਹਾਲ ਹੰਕੇ ਸਰਦੇ ਵਿੱਚ ਰਹਿੰਦਾ ਇਹਨੂੰ ਗ੍ਰਿਫਤਾਰ ਕੀਤਾ ਗਿਆ ਇਹ ਗੈਂਗਸਟਰ ਲਖਵੀਰ ਸਿੰਘ ਫਲੰਦਾ ਹਜੀਕੇ ਗਰੁੱਪ ਦਾ ਜਿਹੜਾ ਹੈਗਾ ਇੱਕ ਅਸੋਸੀਏਟ ਹੈਗਾ ਸੋ ਇਹਨਾਂ ਦੇ ਕਹੇ ਤੇ ਜਿਹੜਾ ਹੈਗਾ ਵੱਖ-ਵੱਖ ਫਿਰੋਤਿਆਂ ਸੰਬੰਧੀ ਵਾਰਦਾਤ ਦੇ ਵਿੱਚ ਫਾਇਰਿੰਗ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀਗਾ ਇਹਦੀ ਗ੍ਰਿਫਤਾਰੀ ਨਾਲ ਤਿੰਨ ਮੁਕਦਮੇ ਵੀ ਟਰੇਸ ਕੀਤੇ ਗਏ ਜਿਸ ਦੇ ਵਿੱਚ ਇਹਨੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਕਹੇ ਤੇ ਫਾਇਰਿੰਗ ਕੀਤੀ ਸੀਗੀ ਇਹਦੇ ਕੋਲੋਂ ਇੱਕ ਗਲੌਕ ਪਿਸਤਲ ਵੀ ਬਰਾਮਦ ਕੀਤਾ ਗਿਆ ਸੋ ਇਹਦੀ ਗ੍ਰਿਫਤਾਰੀ ਦੇ ਨਾਲ ਜਿਹੜੇ ਹੈਗੇ ਤਿੰਨ ਮੁਕਦਮੇ ਸਾਡੇ ਜਿਹੜੇ ਹੈਗੇ ਉਹ ਟਰੇਸ ਹੋ ਗਏ ਇੱਕ ਮੁਕਦਮਾ ਨੰਬਰ 16 ਹੈਗਾ ਆਪਣੇ 2024 ਦਾ ਚੋਲਾ ਸਾਹਿਬ ਦਾ ਜਿਸ ਦੇ ਵਿੱਚ ਪਿੰਡ ਰੂੜੀ ਵਾਲਾ ਦੇ ਸਕੂਲ ਦੇ ਪਾਸ ਜਿਹੜੀ ਹੈ ਫਿਰੋਤੀ ਦੀ ਮੰਗ ਕਰਕੇ ਕਿਸੇ ਦੇ ਘਰੇ ਫਾਇਰਿੰਗ ਕੀਤੀ ਗਈ ਸੀ ਇੱਕ ਮੁਕਦਮਾ ਨੰਬਰ 56 ਹੈਗਾ 3524 ਦਾ ਜਿਸ ਦੇ ਵਿੱਚ ਖਾਲੜੇ ਦੇ ਵਿੱਚ ਇੱਕ ਰਾਜੋ ਕੇ ਕਰਿਆਨਾ ਸਟੋਰ ਮਾਲਿਕ ਜਿਹੜਾ ਹੈਗਾ ਉਹਦੇ ਪਾਸ ਫਿਰੋਤੀ ਦੀ ਮੰਗ ਕਰਕੇ ਫਾਇਰਿੰਗ ਕੀਤੀ ਗਈ ਸੀ ਤੀਜਾ ਮੁਕਦਮਾ ਨੰਬਰ 3 ਹੈਗਾ 10125 ਦਾ ਇਹ ਹੈਗਾ ਆਪਣੇ ਖੇਮ ਕਰਨ ਦਾ ਜਿਸ ਦੇ ਵਿੱਚ ਇੱਕ ਜੂਸ ਬਾਰ ਮਾਲਿਕ ਦੇ ਜਿਹੜੇ ਹੈਗੇ ਫਿਰੋਤੀ ਦੀ ਮੰਗ ਕਰਕੇ ਉਹਦੇ ਦੁਕਾਨ ਤੇ ਫਾਇਰਿੰਗ ਕੀਤੀ ਗਈ ਸੀ ਸੋ ਇਹ ਇਹਦੀ ਗ੍ਰਿਫਤਾਰੀ ਨਾਲ ਇਹ ਜਿਹੜੇ ਤਿੰਨੇ ਮੁਕੱਦਮੇ ਫਾਇਰਿੰਗ ਦੇ ਜਿਹੜੇ ਕਿ ਅੰਡਰ ਟ੍ਰੈਕਟਡ ਚੱਲੇ ਆ ਰਹੇ ਸੀਗੇ ਉਹ ਵੀ ਟ੍ਰੇਸ ਹੋ ਗਏ। ਸੋ ਕਾਲ ਇੱਕ ਕਨਸਟਿਊਟਿਵ ਵਰਦਾ ਹੀ ਪਰ ਉਹ ਜਿਹੜਾ ਏਜੰਸੀ ਜਿਹੜਾ ਮੇਨ ਜਿਹੜਾ ਰਨ ਕਰਦਾ ਜੀ ਇਹਦੇ ਵਿੱਚ ਜਿਹੜਾ ਲੰਡਾ ਹਰੀਕੇ ਗੈਂਗ ਹੈ ਉਹਦਾ ਮੇਨ ਨਾਮ ਸਾਹਮਣੇ ਆਇਆ ਸੋ ਬਾਕੀ ਇੱਕ ਅ ਇਸ ਦੇ ਵਿੱਚ ਬਾਕੀ ਜਿਹੜੇ ਉਹਦੇ ਅਸੋਸੀਏਟਸ ਹੈਗੇ ਲੰਡੇ ਦੇ ਗਾਂ ਜਿਹੜੇ ਇਹਨੂੰ ਗਾਈਡ ਕਰਦੇ ਸੀਗੇ ਉਹਨਾਂ ਦੀ ਵੀ ਅਸੀਂ ਪੁਸ਼ਕਿਸ਼ ਦੇ ਵਿੱਚ ਇਹਦੀ ਦੇਖ ਰਹੇ ਹਾਂ ਕਿ ਕੌਣ ਕੌਣ ਇਹਨੂੰ ਗਾਈਡ ਕਰਦਾ ਸੀਗਾ ਸੋ ਉਹਦੀ ਜਾਣਕਾਰੀ ਜਿਹੜੀ ਹੈਗੀ ਵੈਪਨ ਕਿੱਥੋਂ ਲੈ ਕੇ ਆਏ ਔਰ ਹੋਰ ਕਿੰਨੇ ਵੈਪਨ ਇਹਦੇ ਕੋਲ ਹੈਗੇ ਇਹਦੀ ਮੋਬਾਈਲ ਦੀ ਫੋਰੈਂਸਿਕ ਜਾਂਚ ਤੋਂ ਬਾਕੀ ਦੀ ਪੁਸ਼ਕਿਸ਼ ਨੂੰ ਕਲੀਅਰ ਕਰ ਰਹੇ ਹਾਂ ਸੋ ਅੱਗੇ ਜਿਹੜੀ ਹੈਗੀ ਇੰਟਰੋਗੇਸ਼ਨ ਤੋਂ ਬਾਅਦ ਅਸੀ ਜੀ ਕੋਈ ਰਕਮ ਬਰਾਮਦ ਹੋਈਆਂ ਜਾਂ ਨਹੀਂ ਨਹੀਂ ਇਹੋ ਜੀ ਕੋਈ ਵੱਡੀ ਫਿਰੋਤੀ ਦੀ ਰਕਮ ਤਾਂ ਨਹੀਂ ਬਰਾਮਦ ਹੋਈ لیکن باقی ਜਿਹੜੀ ਹੈਗੀ ਹੈ ਡੂਰਿੰਗ ਤਫਤੀਸ਼ ਜੇਕਰ ਕੋਈ ਹੋਰ ਇਹਦੇ ਸਾਥੀ ਸਾਹਮਣੇ ਆਂਦੇ ਆ ਕੋਈ ਪਤਾ ਲੱਗਦਾ ਸਾਨੂੰ ਕਿਸੇ ਪਾਰਟਿਕੂਲਰ ਡੱਡੇ ਦਾ ਤੋ ਵੀ ਅਸੀਂ ਚੈੱਕ ਕਰਨਾ ਹੈ ਇਹ ਵਿਦੇਸ਼ ਦੇ ਵਿੱਚ ਪਾਕਿਸਤਾਨ ਦੇ ਨਾਲ ਇਹਨਾਂ ਦਾ ਸੰਪਰਕ ਸੀਗਾ ਇਹ ਤਿੰਨ ਦੋਸ਼ੀ ਫੜੇ ਗਏ ਆ ਜਿਹੜੇ ਕਿ ਪਾਕਿਸਤਾਨ ਦੇ ਰਾਹੀਂ ਪਾਕਿਸਤਾਨ ਤੋਂ ਡਰੋਨ ਰਾਹੀਂ ਜਿਹੜੇ ਹੈਗੇ ਹਥਿਆਰਾਂ ਦੀ ਸਮਗਲਿੰਗ ਕਰਵਾ ਰਹੇ ਸੀਗੇ ਇਹਨਾਂ ਕੋਲੋਂ ਦੋ ਜਿਹੜੇ ਹੈਗੇ ਆ ਇਹ ਚਾਈਨੀਜ਼ ਟਾਈਪ ਮੇਡ ਪਿਸਟਲ ਜਿਹੜੇ ਹੈਗੇ ਬਰਾਮਦ ਕੀਤੇ ਗਏ ਸੋ ਤਿੰਨ ਦੋਸ਼ੀਆਂ ਦੇ ਵਿੱਚ ਇੱਕ ਜੁਵినਾਈਲ ਹੈ ਜਿਹਦਾ ਨਾਮ ਸੀ ਨਹੀਂ ਦੱਸ ਸਕਦੇ ਬਾਕੀ ਦੋ ਦੋਸ਼ੀ ਵਿਕਰਮਜੀਤ ਸਿੰਘ ਇਹ ਵਾਸੀ ਸਿੰਘ ਪੁਰਾ थाना ਪਿੱਕੀਵਿੰਡ ਦਾ ਹੈਗਾ ਦਲੇਰ ਸਿੰਘ ਇਹ ਵੀ ਸਿੰਘ ਪੁਰਾ थाना ਪਿੱਕੀਵਿੰਡ ਦਾ ਹੈਗਾ ਸੋ ਇਹ ਵੀ ਆਪਰੇਸ਼ਨ ਜਿਹੜਾ ਹੈਗਾ ਸਾਡੀ ਸੀਆਈਡੀ ਟੀਮ ਵੱਲੋਂ ਕੀਤਾ ਗਿਆ ਇਨ੍ਹਾਂ ਕੋਲੋਂ ਵੀ ਇਹ ਦੋ ਵੈਪਨ ਬਰਾਮਦ ਹੋਏ ਹਨ ਜੋ ਕਿ ਪ੍ਰਾਇਮਰੀ ਤਫ਼तीश ਦੇ ਵਿੱਚ ਸਾਹਮਣੇ ਆਇਆ ਕਿ ਪਾਕਿਸਤਾਨ ਦੇ ਵਿੱਚ ਸੰਗਰਦਾਂ ਦੇ ਨਾਲ ਸੰਪਰਕ ਦੇ ਵਿੱਚ ਹੈਗੇ ਉਹਨਾਂ ਕੋਲੋਂ ਡਰੋਨ ਰਹੀ ਵੈਪਨ ਮੰਗਾਇਆ ਗਿਆ ਸੀ ਕਿ ਬਾਕੀ ਇਹਨਾਂ ਦੇ ਫੋਨ ਅਨਾਲਿਸਿਸ ਤੋਂ ਕੁਝ ਕੁਛ ਤਾਗੀ ਦੀ ਜਾਣਕਾਰੀ ਸ਼ੇਅਰ ਕਰ ਸਭ ਕਰੇ ਟਾਈਮ ਤੋਂ ਨਿਕਿਆ ਸੀ ਇਸ ਤੋਂ ਅੰਦਰ ਤਿੰਨੇ ਡਿਸਾਈਨਮੈਂਟ ਆ ਜਾ ਚੁੱਕੇ ਉਹ ਜੀ ਫਿਲਹਾਲ ਅਸੀਂ ਇਹਨਾਂ ਦੀ ਇਨਟ੍ਰੋਗੇਸ਼ਨ ਕਰਕੇ ਜਿਹੜੀ ਹੈਗੀ ਉਹ ਕਲੀਅਰ ਕਰਾਂਗੇ ਚੀਜ਼ ਕਿ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਕੀ ਹੈਗਾ ਕਿੰਨੀ ਪਹਿਲਾਂ ਸੌਲਟਿਸੇ ਕਰਾ ਚੁੱਕੇ ਟੋਟਲ ਕਿੰਨੇ ਮੁਜ਼ਰਮ ਸਰ ਪਰੇ ਨੇ ਤਿੰਨ ਦੋਸ਼ੀ ਹੈਗੇ ਜੀ ਇਹਦੇ ਵਿੱਚ ਇਹ ਦੋ ਵਿਅਕਤੀ ਜਿਹੜੇ ਹੈਗੇ ਉਹ ਜਿਨ੍ਹਾਂ ਬਾਰੇ ਦੱਸਿਆ ਗਿਆ ਇੱਕ ਜੁਵਨਾਈ